ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਲੰਡੇ ਪਿੰਡ ਜਿਹੜਾ ਸਮਾਲਸਰ ਦਾ ਗਵੰਡੀ ਪਿੰਡ ਆ, ਰੋਡਿਆਂ ਪਿੰਡ ਦਾ ਗਵੰਡੀ ਪਿੰਡ ਆ ਤੇ ਭਲੂਰ ਪਿੰਡ ਦਾ ਗਵੰਡੀ ਪਿੰਡ ਆ। ਜਦੋਂ ਭਲੂਰ ਤੋਂ ਆਪਾਂ ਸਮਾਲਸਰ ਨੂੰ ਜਾਂਦੇ ਆ ਨਾ, ਤੇ ਲੰਡੇ ਪਿੰਡ ਦੇ ਵਿੱਚ ਦੀ ਲੰਘ ਕੇ ਜਾਈਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬੁੱਢਾ ਦਲ ਪੱਤੀ ਆ ਗਈ ਹਨਾ ਬਈ ਇਹ?
ਨਹੀਂ, ਤਰਲੋਕਾ ਪੱਤੀ ਹੈ ਜੀ।
ਤਰਲੋਕਾ ਪੱਤੀ, ਤਰਲੋਕਾ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਕਿਹੜੇ ਵੀਰ ਦੇ ਘਰੇ ਆ, ਕੀ ਗੱਲਬਾਤ ਆ, ਕੀ ਜਾਣਕਾਰੀ ਆ, ਸਾਰੀ ਡਿਟੇਲ ਝੋਟੀ ਦੀ ਲੈਣੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਬੰਦੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਕੀ ਹਾਲ ਆ? ਘਰੇ ਪਰਿਵਾਰ ਸਾਰੇ ਸਿਹਤਾਂ ਬਾਈ?
ਕਿਰਪਾ ਮਾਲਕ ਦੀ ਬਾਈ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਜੇ ਸਾਰੇ? ਚਲੋ ਸ਼ੁਕਰ ਆ। ਇਸ ਨਾਮ ਦੱਸ ਦਈਏ ਕਰਾ ਦੇ ਵੀਰੇ।
ਨਾਮ ਮੇਰਾ ਬਾਈ ਗੋਰਾ।
ਗੋਰਾ।
ਹਾਂਜੀ।
ਗੋਰੇ ਬਾਈ, ਬਾਪੂ ਦਾ ਨਾਮ?
ਬਾ ਬਿੱਲੂ ਸਿੰਘ ਸੰਘਾ ਜੀ।
ਬਿੱਲੂ ਸਿੰਘ ਸੰਘਾ।
ਹਾਂਜੀ।
ਬਿੱਲੂ ਸੰਘਾ ਘੋੜੀਆਂ ਵਾਲੇ ਹਨਾ? ਜਿਹਨੂੰ ਮਰਜ਼ੀ ਪੁੱਛ ਲੈ ਹਨਾ।
ਹਾਂਜੀ, ਘੋੜੀਆਂ ਵਾਲੇ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਵੀਰੇ, ਜਿਹੜੀ ਝੋਟੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ।
ਠੀਕ ਹੈ ਵੀਰੇ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ ਇਹ ਦੱਸਣ ਮੁਤਾਬਕ ਆਪਾਂ ਲਈ ਸੀ ਤੋਕੜ ਗੱਭਣ, ਇਹ ਪੰਜ ਦਿਨ ਰਹਿੰਦੇ ਆ ਦੱਸਣ ਮੁਤਾਬਕ ਜਮਾ।
ਠੀਕ ਆ, ਨਾ ਤਰੀਕ ਦੇ ਮੁਤਾਬਕ ਇੰਨੇ ਕੁ ਦਿਨ ਹੀ ਲੈ ਜੂਗੀ, ਬਸ ਦੱਸਦੀ ਆ ਝੋਟੀ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਸੀਮਨ ਕਿਹੜਾ ਲੱਗਾ ਹੋਇਆ ਇਹਦੇ?
ਇਹਦੇ ਸੂਰਜ ਬੋਲ ਦਾ ਲੱਗਿਆ ਜੀ।
ਸੂਰਜ ਬੁੱਲ ਦਾ ਸੀਮਨ ਤੋਂ ਇਹ ਗੱਭਣ ਆ। ਠੀਕ ਹੈ ਵੀਰੇ, ਕਿੰਨੇ ਕੁ ਦੁੱਧ ਦੇ ਦੂਗੀ ਤੇਰੇ ਤਜਰਬੇ ਮੁਤਾਬਕ
ਆ ਮੰਨ ਲਓ ਪਿੱਛੇ ਬਈ ਬਾਰਾਂ ਕਿਲੋ ਚ ਹੋਇਆ ਪਹਿਲੇ ਸੂਏ ਦਾ ਜੀ ਇਹ।
ਪਹਿਲੇ ਸੂਏ ਦੇ ਵਿੱਚ? ਦੇ ਦੂਗੀ ਇੰਨੇ ਕੁ ਦੁੱਧ? ਝੋਟੀ ਕੱਦ ਕੁੱਦ ਵਾਲੀ ਆ, ਪੱਧਰੀ ਪੁੱਧਰੀ ਬਹੁਤ ਆ ਯਾਰ।
ਹਾਂਜੀ ਹਾਂਜੀ। ਕੱਦ ਬਾਕੀ ਠੰਡੀ ਸੀ ਝੋਟੀ ਬਹੁਤ ਆਈ।
ਹੂੰ, ਜੈਲੀ ਵੀ ਆ ਹਨਾ।
ਹਾਂਜੀ ਹਾਂਜੀ।
ਹੂੰ, ਅੱਛਾ ਰੇਟ ਵੀਰੇ ਕੀ ਕਰਾਂਗੇ ਆਪਾਂ ਇਹਦਾ?
ਇਹਦਾ ਜੀ ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਕਰਦੇ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਵਿੱਚ ਹੋ ਜੂ ਵੀਰੇ।
ਹਾਂਜੀ
ਠੀਕ ਹੈ, ਤੋਰੀਂ ਵੀਰੇ ਬੜਾ ਕੱਢੀ ਬਾਹਰ ਨੂੰ ਭਰਾ ਇਹਨੂੰ। ਲੈ ਵੀ ਮਿੱਤਰੋ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਇੰਨੀ ਡਿਮਾਂਡ, ਦੂਜਾ ਸੂਆ ਝੋਟੀ, ਪੰਜ ਦਿਨ ਗਿਣਤੀ ਮੁਤਾਬਕ ਦੱਸਣ ਦੇ ਵਿੱਚ ਹਜੇ ਜਿਹੜੇ ਪੂਰੇ ਹੋਣ ਦੇ ਵਿੱਚ ਬਾਕੀ ਆ। ਲੇਵੇ ਲੂਵੇ ਵੱਲੋਂ ਬੜੀ ਫਿਟਨੈਸ ਆ ਯਾਰ, ਐਨ ਪੱਧਰੀ ਪਈ ਆ ਹਰ ਪਾਸੇ ਤੋਂ ਕਰਮ ਵਾਲੀ, ਸਲੇਟੀ ਵਾਂਗੂ ਜਿਵੇਂ ਕਹਿੰਦੇ ਹੁੰਦੇ ਨਾ, ਉਹ ਚੀਜ਼ ਆ। ਵੇਲ ਵੂਲ ਚੰਗੀ ਆ ਝੋਟੀ ਦੀ, ਕੱਦ ਬਾਡੀ ਚੰਗੀ ਆ। ਪੋਪਲਾ ਫਿਰ ਤੇਰੇ ਕੋਲ ਹੀ ਲਵਾ ਗਈ ਬਾਈ?
ਹਾਂਜੀ, ਆਪਣੇ ਕੋਲ ਲਵਾ ਗਈ ਸੀ ਬਾਈ।
ਹੂੰ, ਸਿੰਘ ਜੇ ਪੋਪਲਾ ਨਾਲ ਲੱਥਾਂ ਦਾ ਤੇ ਗੱਲ ਪੂਰੀ ਟਿਕਾਣੇ ਲਾਉਣੀ ਸੀ ਹਨਾ, ਫਿਰ ਸੋਹਣੀ ਸੁਨੱਖੀ ਬਹੁਤ ਸੀ।
ਹਾਂਜੀ ਹਾਂਜੀ।
ਲਵਾਇਆ ਕਦੋਂ ਕੋ ਪੋਪਲਾ ਇਹਨੇ?
ਇਹਨੂੰ ਹੋ ਗਏ ਨੇ ਬਾਈ ਦੋ ਕੁ ਮਹੀਨੇ ਲਵਾਏ ਨੂੰ।
ਠੀਕ ਹੈ, ਠੀਕ ਹੈ ਬਈ, ਠੀਕ ਹੈ। ਭਿੜ ਭੁੜ ਪਈ ਕਿਸੇ ਨਾਲ?
ਨਹੀਂ, ਉਹ ਰੱਸਾ ਹੀ ਲਾ ਲਿਆ ਇਹਨੇ ਕਿਤੇ ਰਾਤ ਨੂੰ ਇੱਧਰ ਬੱਧੀ।
ਰੱਸਾ ਇਹ ਵੀ ਚੱਕਰ ਪਏ ਤਾਂ ਰੱਸੇ ਨਾਲ ਵੀ ਲਾ ਲੈਂਦੀ ਹਨਾ।
ਹਾਂਜੀ।
ਹੂੰ, ਅੱਛਾ ਵੀਰੇ, ਕਿੰਨਾ ਨੰਬਰ ਆ ਗਿਆ ਆਪਣਾ ਬਾਈ?
ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਜੀ, ਗਿਆਰਾਂ ਇੱਕ ਸੌ ਸੱਤਰ ਜੀ।
ਅਠਾਨਵੇਂ ਇੱਕ ਸੌ ਅਠਵੰਜਾ ਗਿਆਰਾਂ ਇੱਕ ਸੌ ਸੱਤਰ, ਅਠਾਨਵੇਂ ਇੱਕ ਸੌ ਅਠਵੰਜਾ ਗਿਆਰਾਂ ਇੱਕ ਸੌ ਸੱਤਰ, ਇਸ ਨੰਬਰ ਤੇ ਕਰਨੀ ਵੀਰੇ ਤੁਸੀਂ ਬਾਈ ਦੇ ਨਾਲ ਗੱਲਬਾਤ।
ਹਾਂਜੀ।
ਲੰਡੇ ਪਿੰਡ ਦੇ ਵਿੱਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ, ਘੋੜੀਆਂ ਵਾਲੇ ਸੇ ਬਿੱਲੂ ਘੋੜੀਆਂ ਵਾਲੇ ਦੇ ਘਰੇ ਜਾਣਾ, ਸਿੱਧਾ ਤੁਸੀਂ ਬਾਈ ਕੇ ਘਰੇ ਪਹੁੰਚ ਜਾਓਗੇ ਮਿੱਤਰੋ। ਪਿੰਡ ਦੇ ਵਿਚਾਲੇ ਕਰਕੇ ਬਾਈ ਹੁਣਾਂ ਦਾ ਘਰ ਆ, ਨੰਬਰ ਸਕਰੀਨ ਦੇ ਉੱਤੇ ਆ। ਗੱਲਬਾਤ ਲਈ ਤੁਸੀਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਰਹਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ।